ਸਦਾ ਉੱਚੀ ਰੱਖੂ ਮੈਂ ਤਾਂ ਬਾਬਲ ਦੀ ਪੱਗ, ਬੋਲਦਾ ਏ ਭਾਵੇਂ ਸਾਰਾ ਬੋਲੀ ਜਾਵੇ ਜੱਗ। ਵਿੱਚ ਪਰਦੇਸਾਂ ਮੇਰਾ ਦਿਲ ਲੱਗ ਗਿਆ, ਵਿੱਚ ਪਰਦੇਸਾਂ ਮੇਰਾ ਦਿਲ ਲੱਗ ਗਿਆ, ਪੱਕੇ ਪੈਰੀ ਪੈਰ ਮੈਂ ਜਮਾਉਣ ਲੱਗ ਪਈ। ਫਿਕਰ ਨਾ ਕਰੀ ਨੀ ਤੂੰ ਮਾਏ ਮੇਰੀਏ, ਤੇਰੀ ਧੀ ਸੋਹਣੇ ਡਾਲਰ ਕਮਾਉਣ ਲੱਗ ਪਈ। ਫਿਕਰ ਨਾ ਕਰੀ ਨੀ ਤੂੰ ਮਾਏ ਮੇਰੀਏ, ਤੇਰੀ ਧੀ ਸੋਹਣੇ ਡਾਲਰ ਕਮਾਉਣ ਲੱਗ ਪਈ। ਪੰਜੀ ਪੰਜੀ ਮੈਂ ਤਾਂ ਹੁਣ ਸਾਰਿਆਂ ਦੀ ਮੋੜ ਦੂੰ, ਧੰਨਵਾਦ ਧੰਨਵਾਦ ਕਹਿ ਕੇ ਹੱਥ ਜੋੜ ਦੂੰ। ਔਖੇ ਵੇਲੇ ਜਿਹੜੇ ਸਦਾ ਨਾਲ ਸਾਡੇ ਖੜੇ, ਔਖੇ ਵੇਲੇ ਜਿਹੜੇ ਸਦਾ ਨਾਲ ਸਾਡੇ ਖੜੇ, ਰੱਬ ਵਾਂਗੂ ਉਹਨਾਂ ਨੂੰ ਤੇ ਆਉਣ ਲੱਗ ਪਈ। ਫਿਕਰ ਨਾ ਕਰੀ ਨੀ ਤੂੰ ਮਾਏ ਮੇਰੀਏ, ਤੇਰੀ ਧੀ ਸੋਹਣੇ ਡਾਲਰ ਕਮਾਉਣ ਲੱਗ ਪਈ। ਫਿਕਰ ਨਾ ਕਰੀ ਨੀ ਤੂੰ ਮਾਏ ਮੇਰੀਏ, ਤੇਰੀ ਧੀ ਸੋਹਣੇ ਡਾਲਰ ਕਮਾਉਣ ਲੱਗ ਪਈ। ਟਾਕੀ ਵਾਲਾ ਕੱਪੜਾ ਨਾ ਬਾਪੂ ਹੁਣ ਪਾਊਗਾ, ਟੌਰ ਸ਼ੌਰ ਲਾ ਕੇ ਵਿਆਹਾਂ ਸ਼ਾਦੀਆਂ 'ਚ ਜਾਊਗਾ। ਕਹਿੰਦੇ ਸੀ ਸ਼ਰੀਕੇ ਵਾਲੇ ਪੈਲੀ ਸਾਡੀ ਵਿਕੂ, ਕਹਿੰਦੇ ਸੀ ਸ਼ਰੀਕੇ ਵਾਲੇ ਪੈਲੀ ਸਾਡੀ ਵਿਕੂ, ਉਹਨਾਂ ਦੀਆਂ ਨੀਂਦਰਾਂ ਉਡਾਉਣ ਲੱਗ ਪਈ। ਫਿਕਰ ਨਾ ਕਰੀ ਨੀ ਤੂੰ ਮਾਏ ਮੇਰੀਏ, ਤੇਰੀ ਧੀ ਸੋਹਣੇ ਡਾਲਰ ਕਮਾਉਣ ਲੱਗ ਪਈ। ਫਿਕਰ ਨਾ ਕਰੀ ਨੀ ਤੂੰ ਮਾਏ ਮੇਰੀਏ, ਤੇਰੀ ਧੀ ਸੋਹਣੇ ਡਾਲਰ ਕਮਾਉਣ ਲੱਗ ਪਈ। ਪਿੰਡ ਤੁੰਗਾ ਵਿੱਚ ਸਾਰੇ ਸ਼ੌਂਕ ਜੇ ਪਗਾਵਾਂਗੇ, ਨੀਵਾਂ ਜਿਹਾ ਘਰ ਢਾਹ ਕੇ ਉੱਚਾ ਜਿਹਾ ਪਾਵਾਂਗੇ। ਜਿਹੜੇ ਕਮਰੇ ਦਾ ਮੂੰਹ ਕਿੱਧਰ ਨੂੰ ਹੋਣਾ, ਕਿਹੜੇ ਕਮਰੇ ਦਾ ਮੂੰਹ ਕਿੱਧਰ ਨੂੰ ਹੋਣਾ, ਮਨ ਵਿੱਚ ਨਕਸ਼ੇ ਬਣਾਉਣ ਲੱਗ ਪਈ। ਫਿਕਰ ਨਾ ਕਰੀ ਨੀ ਤੂੰ ਮਾਏ ਮੇਰੀਏ, ਤੇਰੀ ਧੀ ਸੋਹਣੇ ਡਾਲਰ ਕਮਾਉਣ ਲੱਗ ਪਈ। ਫਿਕਰ ਨਾ ਕਰੀ ਨੀ ਤੂੰ ਮਾਏ ਮੇਰੀਏ, ਤੇਰੀ ਧੀ ਸੋਹਣੇ ਡਾਲਰ ਕਮਾਉਣ ਲੱਗ ਪਈ। ਫਿਕਰ ਨਾ ਕਰੀ ਮੇਰੇ ਧਰਮੀ ਬਾਬਲਾ ਵੇ, ਤੇਰੀ ਧੀ ਸੋਹਣੇ ਡਾਲਰ ਕਮਾਉਣ ਲੱਗ ਪਈ।